ਸਤਿ ਸ਼੍ਰੀ ਅਕਾਲ ਜੀ। ਮੈਂ ਖਾਂਦੇ ਪੀਂਦੇ ਘਰ ਤੋਂ ਤਾਲੁਕ ਰੱਖਦਾ ਸੀ। ਸਾਡੀ ਫੈਮਿਲੀ ਕੋਈ ਬਹੁਤੀ ਵੱਡੀ ਫੈਮਿਲੀ ਨਹੀਂ ਸੀ। ਮੈਂ, ਮੇਰੀ ਭੈਣ, ਪਿਤਾ ਜੀ ਅਤੇ ਮੇਰੀ ਮਾਂ ਸੀ। ਪਿਤਾ ਜੀ ਦੀ ਵੀ ਆਪਣੀ ਕਰਿਆਨੇ ਦੀ ਛੋਟੀ ਮੋਟੀ ਦੁਕਾਨ ਸੀ ਅਤੇ ਫੈਮਿਲੀ ਵੱਡੀ ਨਾ ਹੋਣ ਦੀ ਵਜ੍ਹਾ ਨਾਲ ਸਾਡਾ ਖੁਸ਼ਹਾਲ ਪਰਿਵਾਰ ਸੀ। ਪਿਤਾ ਜੀ ਅਤੇ ਮਾਂ ਸਾਡੇ ਦੋਨਾਂ ਨਾਲ ਬਹੁਤ ਪਿਆਰ ਕਰਦੇ ਸੀ, ਕਿਉਂਕਿ ਅਸੀਂ ਹੀ ਉਹਨਾਂ ਦੀ ਕੁੱਲ ਦੁਨੀਆ ਸੀ। ਉਹਨਾਂ ਨੇ ਸਾਨੂੰ ਵਧੀਆ ਸਕੂਲ ਵਿੱਚ ਪੜ੍ਹਾਈ ਕਰਵਾਈ ਸੀ। ਇੱਥੋਂ ਤੱਕ ਤਾਂ ਸਭ ਠੀਕ ਸੀ, ਪਰ ਮੇਰੀਆਂ ਆਦਤਾਂ ਬਹੁਤ ਖਰਾਬ ਹੋ ਰਹੀਆਂ ਸੀ। ਉਸ ਦੀ ਵਜ੍ਹਾ ਸ਼ਾਇਦ ਮੇਰੇ ਦੋਸਤ ਸੀ, ਜੋ ਕਿ ਸਾਡੇ ਨਾਲੋਂ ਵੀ ਜ਼ਿਆਦਾ ਅਮੀਰ ਸੀ। ਉਹ ਹਰ ਵਕਤ ਕੋਈ ਨਾ ਕੋਈ ਘਟੀਆ ਹਰਕਤ ਕਰਦੇ ਰਹਿੰਦੇ ਸੀ। ਪਹਿਲਾਂ ਪਹਿਲਾਂ ਤਾਂ ਮੈਨੂੰ ਇਹ ਸਭ ਬਹੁਤ ਬੁਰਾ ਲੱਗਾ। ਪਰ ਫਿਰ ਮੈਂ ਵੀ ਉਹਨਾਂ ਵਿੱਚ ਸ਼ਾਮਿਲ ਹੋ ਗਿਆ। ਕਦੀ ਮਾਂ ਅਤੇ ਪਿਤਾ ਜੀ ਨੇ ਵੀ ਰੋਕ ਟੋਕ ਨਾ ਕੀਤੀ ਸੀ। ਉਹ ਸਿਰਫ ਸਾਨੂੰ ਇੱਕ ਹੀ ਗੱਲ ਕਹਿੰਦੇ ਸੀ ਕਿ ਦਿਲ ਲਗਾ ਕੇ ਪੜ੍ਹਨਾ ਅਤੇ ਚੰਗੇ ਨੰਬਰ ਲੈ ਕੇ ਆਉਣਾ। ਇਸ ਤਰ੍ਹਾਂ ਸਾਨੂੰ ਖੁੱਲ੍ਹੀ ਛੁੱਟੀ ਮਿਲ ਗਈ। ਮਾਂ ਹਮੇਸ਼ਾ ਮੈਨੂੰ ਪਿਤਾ ਜੀ ਕੋਲੋਂ ਬਚਾ ਲੈਂਦੀ ਸੀ। ਉਹ ਮੇਰੇ ਵਾਸਤੇ ਪੂਰੀ ਦੁਨੀਆ ਨਾਲ ਲੜਨ ਲਈ ਤਿਆਰ ਸੀ। ਜੇਕਰ ਉਹਨਾਂ ਨੂੰ ਕੋਈ ਕਹਿ ਦਿੰਦਾ ਕਿ ਤੁਹਾਡਾ ਬੇਟਾ ਵਿਗੜ ਰਿਹਾ ਹੈ, ਤਾਂ ਉਸ ਉੱਪਰ ਵਰਸ ਪੈਂਦੀ ਸੀ। ਇਸ ਤਰ੍ਹਾਂ ਮੈਂ ਸਮਝ ਗਿਆ ਕਿ ਮਾਂ ਦੇ ਹੁੰਦੇ ਹੋਏ ਕੋਈ ਮੈਨੂੰ ਕੁਝ ਨਹੀਂ ਕਹਿ ਸਕਦਾ। ਇਸ ਤਰ੍ਹਾਂ ਮੈਂ ਖੁੱਲ੍ਹ ਕੇ ਬਦਤਮੀਜ਼ੀਆਂ ਕਰਨ 'ਤੇ ਉਤਰ ਆਇਆ। ਹੁਣ ਸਕੂਲ ਵਿੱਚ ਜਿਨ੍ਹਾਂ ਦੋਸਤਾਂ ਤੋਂ ਮੈਨੂੰ ਚਿੜ ਸੀ ਕਿ ਉਹ ਬਹੁਤ ਬੁਰੀਆਂ ਗੱਲਾਂ ਕਰਦੇ ਹਨ, ਮੈਂ ਉਹਨਾਂ ਦੇ ਨਾਲ ਬੈਠਾ ਸੀ। ਉਹ ਜੋ ਮੈਨੂੰ ਰੱਬ ਦਾ ਭਗਤ ਕਹਿੰਦੇ ਸੀ, ਹੁਣ ਉਹ ਮੈਨੂੰ ਹਰ ਗੱਲ ਕਹਿੰਦੇ ਜੋ ਮੈਨੂੰ ਬੁਰੀ ਲੱਗਦੀ ਸੀ। ਪਰ ਹੁਣ ਮੈਨੂੰ ਉਹ ਗੱਲਾਂ ਬੁਰੀਆਂ ਕਿੱਥੇ ਲੱਗਦੀਆਂ ਸੀ। ਹੁਣ ਤਾਂ ਮੇਰਾ ਉਹਨਾਂ ਦੇ ਬਿਨਾਂ ਦਿਲ ਹੀ ਨਹੀਂ ਲੱਗਦਾ ਸੀ। ਇੱਦਾਂ ਮੈਂ ਗੁੰਮਰਾਹ ਹੁੰਦਾ ਗਿਆ ਅਤੇ ਗੁਨਾਹਾਂ ਦੀ ਦਲਦਲ ਵਿੱਚ ਧੱਸਦਾ ਗਿਆ। ਫਿਰ ਇੱਕ ਦਿਨ, ਇੱਕ ਵਾਰ ਸਾਡੇ ਸਕੂਲ ਵਿੱਚ ਪਾਰਟੀ ਸੀ। ਉਸ ਪਾਰਟੀ ਵਿੱਚ ਸਕੂਲ ਦੀ ਵਰਦੀ ਨਹੀਂ ਪਾ ਕੇ ਆਉਣੀ ਸੀ, ਬਲਕਿ ਘਰ ਵਾਲੇ ਕੱਪੜੇ ਪਾ ਕੇ ਆਉਣੇ ਸੀ। ਖਾਣਾ ਆਪਣੇ ਵੱਲੋਂ ਲੈ ਕੇ ਜਾਣਾ ਸੀ ਅਤੇ ਮੋਬਾਇਲ ਫੋਨ ਵੀ ਲੈ ਕੇ ਆ ਸਕਦੇ ਸੀ। ਫਿਰ ਉਹ ਦਿਨ ਵੀ ਆ ਗਿਆ। ਪੂਰੇ ਸਕੂਲ ਵਿੱਚ ਰੌਣਕਾਂ ਹੀ ਰੌਣਕਾਂ ਲੱਗੀਆਂ ਸੀ। ਮੇਰੇ ਦੋਸਤ ਆਪਣੇ ਕੈਮਰੇ ਲਿਆਏ ਹੋਏ ਸੀ ਅਤੇ ਅਸੀਂ ਸਾਰੇ ਇੱਕ ਜਗ੍ਹਾ ਲੁੱਕ ਕੇ ਲੜਕੀਆਂ ਦੀਆਂ ਫੋਟੋਆਂ ਖਿੱਚਣ ਲੱਗ ਪਏ। ਕਿਸੇ ਲੜਕੀ ਨੇ ਸਾਨੂੰ ਦੇਖ ਲਿਆ ਅਤੇ ਸਾਡੇ ਟੀਚਰ ਨੂੰ ਦੱਸ ਦਿੱਤਾ, ਜਿਨ੍ਹਾਂ ਤੋਂ ਸਾਨੂੰ ਬਹੁਤ ਝਿੜਕਾਂ ਪਈਆਂ। ਫਿਰ ਕੁਝ ਦਿਨ ਬਾਅਦ ਸਾਡੀ ਕਲਾਸ ਵਿੱਚ ਇੱਕ ਨਵੇਂ ਟੀਚਰ ਆਏ, ਜੋ ਕਿ ਸਾਨੂੰ ਪੰਜਾਬੀ ਪੜ੍ਹਾਉਂਦੇ ਸੀ। ਉਹਨਾਂ ਨੂੰ ਵੀ ਉਹ ਗੱਲ ਪਤਾ ਲੱਗ ਗਈ ਸੀ ਅਤੇ ਫਿਰ ਉਹ ਨਰਮ ਲਹਿਜੇ ਵਿੱਚ ਸਮਝਾਉਣ ਲੱਗ ਪਏ ਕਿ ਇਹ ਗੱਲ ਬਹੁਤ ਬੁਰੀ ਹੈ, ਪਰ ਅਸੀਂ ਚੁੱਪਚਾਪ ਬੈਠੇ ਸੀ। ਉਦੋਂ ਹੀ ਸਰ ਬੋਲੇ, ਦੇਖੋ ਬੇਟਾ, ਹੁਣ ਤੁਹਾਨੂੰ ਸਾਡੀਆਂ ਗੱਲਾਂ ਫਾਲਤੂ ਲੱਗਦੀਆਂ ਹੋਣਗੀਆਂ, ਜਦੋਂ ਤੁਹਾਡੇ ਉੱਪਰ ਗੁਜ਼ਰੇਗੀ ਤਾਂ ਉਦੋਂ ਤੁਹਾਨੂੰ ਪਤਾ ਲੱਗੇਗਾ। ਜੇਕਰ ਕੋਈ ਤੁਹਾਡੀ ਭੈਣ ਦੇ ਨਾਲ ਇੱਦਾਂ ਕਰੇ ਤਾਂ ਤੁਹਾਨੂੰ ਕਿੱਦਾਂ ਦਾ ਲੱਗੇਗਾ। ਫਿਰ ਮੇਰੇ ਇੱਕ ਦੋਸਤ ਨੇ ਖੜ੍ਹੇ ਹੋ ਕੇ ਕਿਹਾ, ਸਰ, ਮੇਰੀ ਤਾਂ ਭੈਣ ਹੀ ਨਹੀਂ। ਸਰ ਬੋਲੇ, ਮਾਂ ਤਾਂ ਹੈ। ਸਰ ਦੇ ਇੱਦਾਂ ਕਹਿਣ 'ਤੇ ਉਹ ਬੇਸ਼ਰਮਾਂ ਵਾਂਗ ਹੱਸਿਆ ਅਤੇ ਕਹਿਣ ਲੱਗਾ, ਇਹਦੇ ਨਾਲ ਕੀ ਹੁੰਦਾ ਹੈ? ਸਰ ਬੋਲੇ, ਦੇਖੋ ਬੇਟਾ, ਤੁਸੀਂ ਇਹ ਨਾ ਸਮਝਣਾ ਕਿ ਤੁਸੀਂ ਕਿਸੇ ਦੀ ਭੈਣ ਬੇਟੀ ਨਾਲ ਬਦਤਮੀਜ਼ੀ ਕਰੋਗੇ ਤਾਂ ਤੁਹਾਡੀ ਭੈਣ ਮਹਿਫੂਜ਼ ਰਹੇਗੀ। ਨਹੀਂ, ਇਹ ਕੁਦਰਤ ਦਾ ਇਨਸਾਫ ਹੈ। ਜਦੋਂ ਤੁਸੀਂ ਬੁਰਾ ਕਰੋਗੇ ਤਾਂ ਤੁਹਾਡੀ ਭੈਣ ਦੇ ਨਾਲ ਵੀ ਜ਼ਰੂਰ ਬੁਰਾ ਹੋਵੇਗਾ ਅਤੇ ਫਿਰ ਦੇਖਿਓ, ਤੁਹਾਡੀ ਇੱਕ ਗਲਤੀ ਤੁਹਾਡੀ ਸਾਰੀ ਜ਼ਿੰਦਗੀ ਵਿੱਚ ਤੂਫਾਨ ਖੜ੍ਹਾ ਕਰ ਦੇਵੇਗੀ। ਪਰ ਅਸੀਂ ਸਾਰਿਆਂ ਨੇ ਉਹਨਾਂ ਦੀਆਂ ਕਿਸੇ ਵੀ ਗੱਲਾਂ 'ਤੇ ਧਿਆਨ ਨਾ ਦਿੱਤਾ ਅਤੇ ਆਪਣੇ ਕੰਮਾਂ ਵਿੱਚ ਰੁੱਝ ਕੇ ਆਪਣੀ ਜਵਾਨੀ ਦੀ ਪੌੜੀ 'ਤੇ ਪੈਰ ਰੱਖਿਆ ਸੀ। ਹੁਣ ਫਿਰ ਕੀ ਸੀ, ਹੁਣ ਤਾਂ ਅਸੀਂ ਬੁਰੇ ਕੰਮ ਕਰਨ ਲੱਗ ਪਏ ਸੀ। ਕਿਸੇ ਲੜਕੀ ਨੂੰ ਦੇਖਦੇ, ਉਸਦੇ ਨਾਲ ਦੋਸਤੀ ਕਰਦੇ, ਫਿਰ ਪਿਆਰ ਦੇ ਜਾਲ ਵਿੱਚ ਫਸਾ ਕੇ ਹੋਟਲ ਦੇ ਕਮਰੇ ਵਿੱਚ ਲੈ ਆਉਂਦੇ, ਜਿੱਥੇ ਮੇਰੇ ਦੋਨੋਂ ਦੋਸਤ ਪਹਿਲਾਂ ਤੋਂ ਹੀ ਮੌਜੂਦ ਹੁੰਦੇ ਅਤੇ ਉਸ ਲੜਕੀ 'ਤੇ ਭੁੱਖੇ ਭੇੜੀਏ ਦੇ ਵਾਂਗ ਟੁੱਟ ਪੈਂਦੇ। ਉਹ ਲੜਕੀ ਰੋਂਦੀ ਚੀਕਦੀ, ਪਰ ਉਸ ਦੀਆਂ ਚੀਕਾਂ ਕਮਰੇ ਵਿੱਚ ਹੀ ਦੱਬ ਕੇ ਰਹਿ ਜਾਂਦੀਆਂ ਅਤੇ ਅਸੀਂ ਤਿੰਨੋਂ ਮਿਲ ਕੇ ਖੂਬ ਇੰਜੋਏ ਕਰਦੇ। ਫਿਰ ਇੱਕ ਦਿਨ ਕਿਸੇ ਲੜਕੀ ਨੂੰ ਉਜਾੜ ਕੇ ਮੈਂ ਘਰ ਪਹੁੰਚਿਆ ਤਾਂ ਘਰ ਵਿੱਚ ਇੱਕ ਭੋਲੀ ਭਾਲੀ ਮਾਸੂਮ ਲੜਕੀ ਨੂੰ ਵੇਖਿਆ। ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਕੁਝ ਪੁੱਛਦਾ, ਮਾਂ ਨੇ ਉਸ ਲੜਕੀ ਨੂੰ ਕਿਹਾ, ਸੋਹਣੀ ਬੇਟੀ, ਇਹ ਤੇਰਾ ਵੱਡਾ ਭਰਾ ਹੈ ਸੁਮੀਤ। ਉਹ ਮਾਸੂਮ ਜਿਹੀ ਭੋਲੀ ਭਾਲੀ ਲੜਕੀ ਮੁਸਕਰਾਉਂਦੀ ਹੋਈ ਮੇਰੇ ਵੱਲ ਆਈ ਅਤੇ ਮੈਨੂੰ ਬੁਲਾਇਆ। ਉਸਨੇ ਸਿਰ ਝੁਕਾਇਆ ਹੋਇਆ ਸੀ ਤਾਂ ਕਿ ਮੈਂ ਉਸਦੇ ਸਿਰ 'ਤੇ ਹੱਥ ਰੱਖ ਸਕਾਂ, ਪਰ ਮੈਂ ਅੱਗੇ ਵੱਧ ਕੇ ਬੇਸ਼ਰਮਾਂ ਦੀ ਤਰ੍ਹਾਂ ਉਸਨੂੰ ਬਾਹਾਂ ਵਿੱਚ ਲੈ ਲਿਆ। ਉਸਨੇ ਕੁਝ ਖਾਸ ਧਿਆਨ ਨਾ ਦਿੱਤਾ ਅਤੇ ਸ਼ਰਮਾਉਂਦੀ ਹੋਈ ਮੁਸਕਰਾਉਂਦੀ ਥੋੜ੍ਹੀ ਦੂਰ ਜਾ ਕੇ ਖੜ੍ਹੀ ਹੋ ਗਈ। ਫਿਰ ਮਾਂ ਬੋਲੀ, ਬੇਟਾ, ਇਹ ਸੋਹਣੀ ਹੈ, ਹੁਣ ਇਹ ਸਾਡੇ ਨਾਲ ਸਾਡੇ ਘਰ ਹੀ ਰਹੇਗੀ। ਇਸ ਨੂੰ ਵੀ ਤੂੰ ਆਪਣੀ ਛੋਟੀ ਭੈਣ ਸੁਮਨ ਦੇ ਵਾਂਗ ਹੀ ਸਮਝਣਾ ਅਤੇ ਸੋਹਣੀ, ਇਹ ਅੱਜ ਤੋਂ ਤੇਰਾ ਵੱਡਾ ਭਰਾ ਹੈ ਅਤੇ ਤੂੰ ਵੀ ਇਸ 'ਤੇ ਮੇਰੇ ਵਾਂਗ ਹੱਕ ਜਤਾਉਣਾ। ਮੇਰੀ ਛੋਟੀ ਭੈਣ ਸੁਮਨ ਨੇ ਹੱਸਦੇ ਹੋਏ ਸੋਹਣੀ ਨੂੰ ਕਿਹਾ ਸੀ। ਸੋਹਣੀ ਵੇਖਣ ਵਿੱਚ ਤਾਂ ਭੋਲੀ ਭਾਲੀ ਲੜਕੀ ਲੱਗਦੀ ਸੀ, ਪਰ ਉਹ ਬੇਹਿਸਾਬ ਖੂਬਸੂਰਤ ਅਤੇ ਹਸੀਨ ਸੀ। ਸੋਹਣੀ ਮਾਂ ਦੇ ਕਿਸੇ ਦੂਰ ਦੇ ਰਿਸ਼ਤੇਦਾਰ ਦੀ ਬੇਟੀ ਸੀ। ਮਾਂ ਅਤੇ ਸੋਹਣੀ ਦੀ ਮਾਂ ਬਹੁਤ ਚੰਗੀਆਂ ਸਹੇਲੀਆਂ ਵੀ ਸੀ। ਸੋਹਣੀ ਦੇ ਦੋ ਭਰਾ ਸੀ ਅਤੇ ਉਸਦੇ ਮਾਂ-ਬਾਪ ਦੀ ਮੌਤ ਹੋ ਗਈ ਸੀ। ਦੋਨੋਂ ਭਰਾ ਵੀ ਵਿਆਹੇ ਸੀ ਅਤੇ ਉਹ ਸੋਹਣੀ ਦੀ ਜ਼ਰਾ ਵੀ ਪਰਵਾਹ ਨਹੀਂ ਕਰਦੇ ਸੀ। ਦੋਨੋਂ ਆਪਣੀਆਂ ਪਤਨੀਆਂ ਦੇ ਵਿੱਚ ਮਸਤ ਸੀ ਤੇ ਉਸ ਦੀਆਂ ਭਾਬੀਆਂ ਉਸਦੇ ਕੋਲੋਂ ਖਾਰ ਖਾਂਦੀਆਂ ਸੀ ਤੇ ਸਾਰਾ ਦਿਨ ਨਨਾਣ ਦੇ ਨਾਲ ਝਗੜਾ ਕਰਦੀਆਂ ਸੀ। ਇਸ ਕਰਕੇ ਉਹ ਮਾਂ ਦੇ ਨਾਲ ਆ ਗਈ ਸੀ। ਮਾਂ ਵੀ ਖੁਸ਼ੀ-ਖੁਸ਼ੀ ਉਸ ਨੂੰ ਆਪਣੇ ਨਾਲ ਲੈ ਕੇ ਆਈ ਸੀ ਅਤੇ ਇੱਦਾਂ ਉਹ ਮਾਸੂਮ ਜਿਹੀ ਭੋਲੀ ਭਾਲੀ ਸੋਹਣੀ ਬੇਫਿਕਰ ਹੋ ਕੇ ਇਸ ਨੂੰ ਆਪਣਾ ਘਰ ਸਮਝਣ ਲੱਗ ਪਈ ਸੀ। ਸੋਹਣੀ ਨੂੰ ਜੋ ਕੰਮ ਦੱਸਿਆ ਜਾਂਦਾ, ਡਟ ਕੇ ਉਹ ਕੰਮ ਕਰਨ ਲੱਗ ਜਾਂਦੀ। ਉਹ ਮੇਰੇ ਕੰਮ ਤਾਂ ਬਹੁਤ ਸ਼ੌਂਕ ਨਾਲ ਕਰਦੀ ਸੀ।
ਇੱਕ ਦਿਨ ਮੈਂ ਉਸ ਨੂੰ ਕੱਪੜੇ ਪ੍ਰੈਸ ਕਰਨ ਦਾ ਕਿਹਾ ਸੀ। ਉਹ ਗੁਣਗੁਣਾਉਂਦੀ ਹੋਈ ਮੇਰੇ ਕਮਰੇ ਵਿੱਚ ਦਾਖਲ ਹੋਈ ਤੇ ਬੋਲੀ, ਸੁਮੀਤ ਵੀਰੇ, ਕਿਹੜੇ ਕੱਪੜੇ ਪ੍ਰੈਸ ਕਰਾਂ? ਉਸਨੇ ਮਾਸੂਮੀਅਤ ਨਾਲ ਪੁੱਛਿਆ ਸੀ ਅਤੇ ਮੇਰੇ ਅੰਦਰ ਦਾ ਦਰਿੰਦਾ ਹੌਲੀ-ਹੌਲੀ ਜਾਗਣ ਲੱਗ ਪਿਆ ਸੀ। ਉਹ ਚਿੱਟੇ ਵਾਲੇ ਕਰ ਦਿਓ, ਮੈਂ ਸਿਰ 'ਤੇ ਕੰਘੀ ਕਰਦੇ ਹੋਏ ਨੇ ਕਿਹਾ ਸੀ। ਉਹ ਬੋਲੀ, ਨਹੀਂ ਸੁਮੀਤ ਵੀਰੇ, ਅੱਜ ਇਹ ਵਾਲੇ ਪਾਓ, ਦੇਖੋ ਕਿੰਨੇ ਪਿਆਰੇ ਲੱਗ ਰਹੇ ਨੇ। ਉਸਨੇ ਕੱਪੜੇ ਦਿਖਾਉਂਦੇ ਹੋਏ ਕਿਹਾ ਤਾਂ ਮੈਂ ਜ਼ੋਰ ਨਾਲ ਉਸ ਨੂੰ ਆਪਣੇ ਗਲੇ ਲਗਾ ਲਿਆ। ਇਸ ਤੋਂ ਪਹਿਲਾਂ ਕਿ ਮੈਂ ਕੋਈ ਪੇਸ਼ਕਸ਼ ਕਰਦਾ, ਉਹ ਪਿੱਛੇ ਹੋ ਗਈ ਅਤੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਸੀ। ਕੀ ਹੋਇਆ? ਮੈਂ ਹੈਰਾਨੀ ਨਾਲ ਪੁੱਛਿਆ। ਉਹ ਬੋਲੀ, ਕੁਝ ਨਹੀਂ ਵੀਰੇ, ਮੈਂ ਸੋਚ ਰਹੀ ਸੀ ਕਿ ਇੰਨਾ ਪਿਆਰ ਤਾਂ ਕਦੀ ਮੇਰੇ ਸਗੇ ਭਰਾਵਾਂ ਨੇ ਵੀ ਨਹੀਂ ਕੀਤਾ ਜਿੰਨਾ ਤੁਸੀਂ ਕਰਦੇ ਹੋ। ਉਸਨੇ ਅੱਥਰੂ ਸਾਫ਼ ਕੀਤੇ ਅਤੇ ਬਾਹਰ ਨਿਕਲ ਗਈ ਅਤੇ ਮੈਂ ਸ਼ੈਤਾਨੀ ਜਿਹੇ ਹਾਸੇ ਨਾਲ ਹੱਸਦਾ ਉਸ ਨੂੰ ਵੇਖਦਾ ਰਿਹਾ ਅਤੇ ਸੋਚਦਾ ਰਿਹਾ ਕਿ ਇਹ ਸਭ ਕੁਝ ਤਾਂ ਮੇਰੇ ਘਰ ਹੀ ਮੌਜੂਦ ਹੈ, ਇੱਕਦਮ ਨਵਾਂ-ਨਵਾਂ ਅਤੇ ਫਰੈਸ਼-ਫਰੈਸ਼। ਇਹ ਸਭ ਕੁਝ ਸੋਚ-ਸੋਚ ਕੇ ਮੈਨੂੰ ਬਹੁਤ ਗੰਦੇ-ਗੰਦੇ ਖਿਆਲ ਆ ਰਹੇ ਸੀ ਅਤੇ ਮੈਂ ਇਹ ਵੀ ਨਾ ਸੋਚ ਸਕਿਆ ਕਿ ਉਹ ਭੋਲੀ-ਭਾਲੀ ਲੜਕੀ ਮੈਨੂੰ ਭਰਾ ਮੰਨਦੀ ਹੈ ਅਤੇ ਉਹ ਤਾਂ ਇੰਨੀ ਮਾਸੂਮ ਹੈ ਕਿ ਮੇਰੀ ਹਰ ਘਟੀਆ ਹਰਕਤ ਨੂੰ ਸਮਝਦੀ ਹੀ ਨਹੀਂ, ਬਲਕਿ ਉਸ ਨੂੰ ਲੱਗਦਾ ਹੈ ਕਿ ਮੈਂ ਭਰਾ ਹੋਣ ਦੇ ਨਾਤੇ ਉਸ ਨੂੰ ਗਲੇ ਲਗਾਉਂਦਾ ਹਾਂ। ਫਿਰ ਕੁਝ ਦਿਨਾਂ ਬਾਅਦ ਘਰ ਵਾਲਿਆਂ ਨੂੰ ਮੁਹੱਲੇ ਵਿੱਚ ਕਿਸੇ ਦੇ ਵਿਆਹ 'ਤੇ ਜਾਣਾ ਸੀ। ਸੋਹਣੀ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਅਤੇ ਮੈਂ ਵੀ ਸੋਚਿਆ ਕਿ ਕਿੰਨਾ ਵਧੀਆ ਮੌਕਾ ਹੈ, ਇਸ ਕਰਕੇ ਮੈਂ ਵੀ ਜਾਣ ਤੋਂ ਮਨ੍ਹਾ ਕਰ ਦਿੱਤਾ। ਇੰਨਾ ਚੰਗਾ ਮੌਕਾ ਫਿਰ ਨਹੀਂ ਆ ਸਕਦਾ ਸੀ। ਸਾਰੇ ਘਰ ਵਾਲੇ ਜਾ ਚੁੱਕੇ ਸੀ ਤਾਂ ਮੈਂ ਨਹਾਉਣ ਦੇ ਲਈ ਬਾਥਰੂਮ ਵਿੱਚ ਚਲਾ ਗਿਆ। ਮੈਂ ਕੁਝ ਦੇਰ ਪਾਣੀ ਸੁੱਟਦਾ ਰਿਹਾ, ਫਿਰ ਮੈਂ ਸੋਹਣੀ ਨੂੰ ਆਵਾਜ਼ ਦਿੱਤੀ। ਉਸਨੇ ਸੋਚਿਆ ਸ਼ਾਇਦ ਮੈਂ ਕੱਪੜੇ ਮੰਗ ਰਿਹਾ ਹਾਂ। ਉਹ ਪਹਿਲਾਂ ਵੀ ਅਕਸਰ ਮੈਨੂੰ ਕੱਪੜੇ ਦੇਣ ਆਉਂਦੀ ਸੀ। ਉਹ ਕੱਪੜੇ ਲੈ ਕੇ ਆਈ ਤਾਂ ਮੈਂ ਉਸਦੀ ਬਾਂਹ ਫੜ ਲਈ। ਵੀਰੇ, ਕੀ ਕਰ ਰਹੇ ਹੋ? ਆਪਣੇ ਕੱਪੜੇ ਫੜੋ ਤੇ ਮੇਰੀ ਬਾਂਹ ਛੱਡੋ। ਉਸਨੇ ਕੰਧ ਦਾ ਸਹਾਰਾ ਲਿਆ ਅਤੇ ਕੱਪੜੇ ਮੈਨੂੰ ਦੇ ਕੇ ਵਾਪਸ ਅੰਦਰ ਚਲੀ ਗਈ। ਮੈਂ ਕੱਪੜੇ ਪਾਏ ਅਤੇ ਫਿਰ ਬਾਹਰ ਨਿਕਲ ਆਇਆ। ਸੋਹਣੀ ਅੰਦਰ ਆਪਣੇ ਕੱਪੜੇ ਬਦਲ ਰਹੀ ਸੀ। ਮੇਰੇ ਅੰਦਰ ਦਾ ਦਰਿੰਦਾ ਪੂਰੀ ਤਰ੍ਹਾਂ ਜਾਗਣ ਲੱਗ ਪਿਆ। ਮੈਂ ਅੰਦਰ ਦਾਖਲ ਹੋ ਗਿਆ। ਸੋਹਣੀ ਨੇ ਬੁਖਲਾ ਕੇ ਦੁਪੱਟਾ ਅੱਗੇ ਕੀਤਾ ਅਤੇ ਕਹਿਣ ਲੱਗੀ, ਸੌਰੀ ਵੀਰੇ, ਮੈਂ ਕੁੰਡੀ ਨਹੀਂ ਲਗਾਈ, ਤੁਸੀਂ ਬਾਹਰ ਜਾਓ, ਮੈਂ ਹੁਣੇ ਆਉਂਦੀ ਹਾਂ। ਉਸਦੇ ਚਿਹਰੇ 'ਤੇ ਹਵਾਈਆਂ ਉੱਡ ਰਹੀਆਂ ਸੀ। ਮੈਂ ਉਸਦੇ ਕਰੀਬ ਗਿਆ ਤਾਂ ਉਹ ਕਹਿਣ ਲੱਗੀ, ਇਹ ਤੁਸੀਂ ਕੀ ਕਰ ਰਹੇ ਹੋ ਵੀਰੇ, ਭੈਣਾਂ ਨਾਲ ਵੀ ਇੱਦਾਂ ਦਾ ਮਜ਼ਾਕ ਕਰੀਦਾ? ਪਰ ਮੈਂ ਬੇਪਰਵਾਹ ਅੱਗੇ ਵਧਿਆ ਅਤੇ ਕਿਹਾ, ਪਲੀਜ਼ ਮੈਨੂੰ ਆਪਣੇ ਕਰੀਬ ਆਉਣ ਦਿਓ। ਮੈਂ ਮੁਸਕਰਾ ਕੇ ਕਿਹਾ ਸੀ। ਉਹ ਬੋਲੀ, ਵੀਰੇ ਪਲੀਜ਼, ਤੁਸੀਂ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਦੀ ਪਰਵਾਹ ਤਾਂ ਕਰੋ। ਉਹ ਦੋ ਕਦਮ ਪਿੱਛੇ ਹਟੀ। ਮੈਂ ਕਿਹਾ, ਦੇਖੋ ਸੋਹਣੀ, ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗੇਗਾ। ਮੈਂ ਇੱਕਦਮ ਨਾਲ ਅੱਗੇ ਵਧਿਆ ਤੇ ਉਸ ਨੂੰ ਫੜ ਲਿਆ। ਉਹ ਵਾਰ-ਵਾਰ ਕਹਿ ਰਹੀ ਸੀ ਕਿ ਵੀਰੇ, ਰੱਬ ਦਾ ਵਾਸਤਾ, ਮੈਨੂੰ ਛੱਡ ਦਿਓ।
ਰੱਬ ਦੇ ਕਹਿਰ ਤੋਂ ਡਰੋ, ਤੇਰੀ ਵੀ ਭੈਣ ਆ। ਉਹ ਰੋਂਦੀ ਚੀਕਦੀ ਰਹੀ, ਪਰ ਮੈਨੂੰ ਕੋਈ ਪਰਵਾਹ ਨਹੀਂ ਸੀ। ਮੈਂ ਆਪਣਾ ਮਕਸਦ ਪੂਰਾ ਕੀਤਾ ਤੇ ਫਿਰ ਉਸ ਨੂੰ ਉਸੇ ਹਾਲਤ ਵਿੱਚ ਛੱਡ ਕੇ ਬਾਹਰ ਨਿਕਲ ਗਿਆ। ਸਾਰੇ ਘਰ ਵਾਲੇ ਵਿਆਹ ਤੋਂ ਵਾਪਸ ਆਏ ਤਾਂ ਸੋਹਣੀ ਨੂੰ ਉਸ ਹਾਲਤ ਵਿੱਚ ਵੇਖ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮਾਂ ਨੇ ਭੱਜ ਕੇ ਉਸ ਨੂੰ ਕੱਪੜੇ ਨਾਲ ਢੱਕਿਆ ਤੇ ਸੁਮਨ ਉਸ ਨੂੰ ਗਲੇ ਲਗਾ ਕੇ ਰੋਣ ਲੱਗ ਪਈ। ਫਿਰ ਮਾਂ ਨੇ ਉਸ ਨੂੰ ਪੁੱਛਿਆ ਤਾਂ ਉਸਨੇ ਮੇਰਾ ਨਾਮ ਲਿਆ, ਪਰ ਮੈਂ ਸਾਫ਼-ਸਾਫ਼ ਮੁੱਕਰ ਗਿਆ। ਮੈਂ ਕਿਹਾ, ਜਦੋਂ ਤੁਸੀਂ ਸਾਰੇ ਚਲੇ ਗਏ ਸੀ ਤਾਂ ਮੈਂ ਵੀ ਘਰੋਂ ਚਲ ਗਿਆ ਸੀ, ਪਰ ਜਦੋਂ ਮੈਂ ਵਾਪਸ ਆਇਆ ਤਾਂ ਇੱਕ ਆਦਮੀ ਨੂੰ ਘਰੋਂ ਬਾਹਰ ਨਿਕਲਦੇ ਦੇਖਿਆ ਸੀ। ਜਦੋਂ ਸੋਹਣੀ ਨੇ ਮੇਰੇ ਵੱਲ ਇਸ਼ਾਰਾ ਕੀਤਾ ਤਾਂ ਮੇਰੀ ਮਾਂ ਬਹੁਤ ਜ਼ਿਆਦਾ ਗੁੱਸੇ ਵਿੱਚ ਆ ਗਈ ਸੀ ਅਤੇ ਉਸ ਨੂੰ ਬੁਰਾ ਭਲਾ ਕਹਿਣ ਲੱਗ ਪਈ, ਮੈਂ ਤੈਨੂੰ ਘਰ ਵਿੱਚ ਜਗ੍ਹਾ ਦਿੱਤੀ ਅਤੇ ਤੂੰ ਮੇਰੇ ਹੀ ਬੇਟੇ ਨੂੰ ਫਸਾਉਣਾ ਚਾਹਿਆ। ਕਾਸ਼ ਮੈਨੂੰ ਪਤਾ ਹੁੰਦਾ ਕਿ ਤੂੰ ਕਿੰਨੀ ਘਟੀਆ ਅਤੇ ਬੁਰੀ ਲੜਕੀ ਹੈ, ਇਸੇ ਕਰਕੇ ਤਾਂ ਤੈਨੂੰ ਤੇਰੇ ਭਰਾਵਾਂ ਨੇ ਕੱਢ ਦਿੱਤਾ। ਉਹ ਰੋਂਦੀ ਰਹੀ, ਸਫਾਈਆਂ ਦਿੰਦੀ ਰਹੀ, ਪਰ ਕਿਸੇ ਨੇ ਵੀ ਉਸ ਦੀ ਗੱਲ ਨਾ ਸੁਣੀ। ਕਿਸੇ ਨੇ ਵੀ ਉਸ ਦੇ ਨਾਲ ਇਨਸਾਫ ਨਾ ਕੀਤਾ। ਮੈਂ ਇੱਕ ਕੋਨੇ ਵਿੱਚ ਖੜ੍ਹਾ ਉਸ ਨੂੰ ਵੇਖਦਾ ਰਿਹਾ, ਮੁਸਕਰਾਉਂਦਾ ਰਿਹਾ, ਇੱਥੋਂ ਤੱਕ ਕਿ ਮਾਂ ਨੇ ਉਸ ਨੂੰ ਘਰੋਂ ਕੱਢ ਦਿੱਤਾ। ਉਦੋਂ ਮੈਂ ਵੀ ਬਾਹਰ ਨਿਕਲ ਆਇਆ ਅਤੇ ਉਸ ਨੂੰ ਕਿਹਾ, ਦੇਖੋ ਸੋਹਣੀ, ਮੈਂ ਤੈਨੂੰ ਕਿਹਾ ਸੀ ਨਾ ਕਿ ਕਿਸੇ ਨੂੰ ਨਾ ਦੱਸਣਾ, ਹੁਣ ਦੇਖਿਆ ਤੇਰਾ ਕੀ ਹਾਲ ਹੋਇਆ ਹੈ। ਹੁਣ ਕਿੱਥੇ ਜਾਏਂਗੀ? ਮੇਰੀ ਗੱਲ ਮੰਨੇਗੀ ਤਾਂ ਮੈਂ ਤੈਨੂੰ ਇਸ ਘਰ ਵਿੱਚ ਵਾਪਸ ਲੈ ਜਾਵਾਂਗਾ। ਮੈਂ ਘਟੀਆਪਨ ਦੀ ਹੱਦ ਹੀ ਪਾਰ ਕਰ ਦਿੱਤੀ ਸੀ। ਉਸਨੇ ਇੱਕ ਜ਼ੋਰਦਾਰ ਥੱਪੜ ਮੇਰੇ ਮੂੰਹ 'ਤੇ ਮਾਰਿਆ ਅਤੇ ਕਿਹਾ, ਘਟੀਆ ਇਨਸਾਨ, ਤੂੰ ਮੇਰੀ ਇੱਜ਼ਤ ਲੁੱਟੀ ਆ। ਵੇਖਣਾ, ਮੇਰਾ ਇਹ ਬਦਲਾ ਕੋਈ ਨਾ ਕੋਈ ਤੇਰੇ ਕੋਲੋਂ ਜ਼ਰੂਰ ਲਵੇਗਾ। ਇਸ ਦੁਨੀਆ ਵਿੱਚ ਕਿਸੇ ਨੇ ਵੀ ਮੇਰੇ ਨਾਲ ਇਨਸਾਫ ਨਹੀਂ ਕੀਤਾ, ਪਰ ਉਹ ਨੀਲੀ ਛੱਤ ਵਾਲਾ ਜ਼ਰੂਰ ਇਨਸਾਫ ਕਰੇਗਾ। ਇਹ ਕਹਿ ਕੇ ਉਹ ਰੋਂਦੀ ਹੋਈ ਚੱਲ ਗਈ। ਉਸ ਤੋਂ ਬਾਅਦ ਉਹ ਆਪਣੇ ਭਰਾਵਾਂ ਦੇ ਘਰ ਗਈ। ਕਿੱਦਾਂ ਗਈ ਮੈਨੂੰ ਨਹੀਂ ਪਤਾ, ਪਰ ਉੱਥੇ ਵੀ ਉਸ ਦੀ ਕਹਾਣੀ ਸੁਣਨ ਤੋਂ ਬਾਅਦ ਉਸ ਦੀਆਂ ਭਾਬੀਆਂ ਨੇ ਉਸ ਨੂੰ ਹੀ ਗਲਤ ਕਿਹਾ ਅਤੇ ਉਸ ਦੇ ਉੱਪਰ ਹੀ ਇਲਜ਼ਾਮ ਲਗਾ ਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਉਸ ਨੇ ਹਰ ਦਰਵਾਜ਼ਾ ਖੜਕਾਇਆ ਜੋ ਉਹ ਜਾਣਦੀ ਸੀ, ਪਰ ਸਾਰਿਆਂ ਨੇ ਉਸ ਨੂੰ ਬਾਹਰ ਕੱਢ ਦਿੱਤਾ। ਉਹ ਪਾਗਲਾਂ ਦੀ ਤਰ੍ਹਾਂ ਗਲੀ-ਗਲੀ, ਨੁੱਕਰ-ਨੁੱਕਰ ਰੋਂਦੀ ਰਹੀ। ਕਿਤੇ ਉਸਨੇ ਕੁਝ ਮਰਦਾਂ ਨੂੰ ਖੜ੍ਹੇ ਦੇਖਿਆ ਤਾਂ ਭੱਜਣ ਲੱਗ ਪੈਂਦੀ। ਇਸ ਹਾਦਸੇ ਤੋਂ ਬਾਅਦ ਉਸ ਦਾ ਹਰ ਰਿਸ਼ਤੇ ਤੋਂ ਵਿਸ਼ਵਾਸ ਉੱਠ ਗਿਆ ਸੀ। ਉਹ ਸਮਝ ਰਹੀ ਸੀ ਕਿ ਉਹ ਮਰਦ ਵੀ ਉਸਦੇ ਜਿਸਮ ਨੂੰ ਹੀ ਨੋਚਣ ਲਈ ਖੜ੍ਹੇ ਹਨ। ਭੱਜਦੀ-ਭੱਜਦੀ ਕਿਸੇ ਚੀਜ਼ ਨਾਲ ਟਕਰਾਈ ਅਤੇ ਸੜਕ 'ਤੇ ਜਾ ਡਿੱਗੀ। ਉੱਥੇ ਆ ਰਹੇ ਟਰੱਕ ਨੇ ਉਸਦੇ ਜਿਸਮ ਦੀਆਂ ਧੱਜੀਆਂ ਉਡਾ ਦਿੱਤੀਆਂ ਤੇ ਮਰਨ ਤੋਂ ਬਾਅਦ ਉਸ ਦਾ ਕਿੱਸਾ ਦੱਬ ਕੇ ਰਹਿ ਗਿਆ।
ਕਿਸੇ ਨੇ ਵੀ ਕੇਸ ਨਾ ਕੀਤਾ। ਹੋਰ ਤਾਂ ਹੋਰ ਕਿਸੇ ਨੇ ਇਹ ਜਾ ਕੇ ਨਾ ਦੇਖਿਆ ਕਿ ਉਹ ਮਾਸੂਮ ਲੜਕੀ ਕਿਸ ਚੀਜ਼ ਨਾਲ ਟਕਰਾਈ ਸੀ। ਉਹ ਮੇਰੀ ਹੀ ਬਾਈਕ ਸੀ ਅਤੇ ਮੈਂ ਜਾਣ ਬੁੱਝ ਕੇ ਉਹ ਸਭ ਕੀਤਾ ਤਾਂ ਕਿ ਕੋਈ ਮੇਰੇ 'ਤੇ ਕੇਸ ਨਾ ਕਰ ਸਕੇ ਕਿ ਮੈਂ ਉਸ ਲੜਕੀ ਦਾ ਰੇਪ ਕੀਤਾ ਹੈ। ਅਤੇ ਫਿਰ ਮੈਂ ਥੋੜ੍ਹੀ ਦੂਰ ਜਾ ਕੇ ਖੜ੍ਹਾ ਹੋ ਗਿਆ। ਜਦੋਂ ਉਹ ਇਸ ਦੁਨੀਆ ਤੋਂ ਚਲ ਗਈ, ਉਦੋਂ ਮੈਨੂੰ ਸਕੂਨ ਦਾ ਸਾਹ ਆਇਆ ਸੀ। ਤਾਂ ਕਿਤੇ ਮੈਂ ਖੁਦ ਨੂੰ ਹਲਕਾ ਫੁਲਕਾ ਮਹਿਸੂਸ ਕਰਨ ਲੱਗ ਪਿਆ। ਹੁਣ ਸਾਡੇ ਘਰ ਵੀ ਸੋਹਣੀ ਦਾ ਜ਼ਿਕਰ ਨਹੀਂ ਹੁੰਦਾ ਸੀ। ਇੱਦਾਂ ਲੱਗਦਾ ਸੀ ਕਿ ਉਹ ਕਦੀ ਸਾਡੇ ਘਰ ਦਾ ਹਿੱਸਾ ਹੈ ਹੀ ਨਹੀਂ ਸੀ। ਮਾਂ ਅਤੇ ਪਿਤਾ ਜੀ ਆਪਣੇ ਕੰਮਾਂ ਵਿੱਚ ਰੁੱਝ ਗਏ ਅਤੇ ਮੈਂ ਆਪਣੇ ਕੰਮਾਂ ਨੂੰ ਫਿਰ ਤੋਂ ਕਰਨ ਲੱਗ ਪਿਆ। ਇਸ ਗੱਲ ਗੁਜ਼ਰੀ ਨੂੰ ਸਾਲ ਹੋ ਗਿਆ ਹੈ ਕਿ ਇੱਕ ਦਿਨ ਸੋਹਣੀ ਦਾ ਭਰਾ ਉਸ ਨੂੰ ਮਿਲਣ ਆ ਗਿਆ। ਅਸੀਂ ਸਾਰੇ ਬਹੁਤ ਹੈਰਾਨ ਹੋਏ ਕਿ ਉਹਨਾਂ ਨੂੰ ਸੋਹਣੀ ਦੇ ਬਾਰੇ ਪਤਾ ਹੀ ਨਹੀਂ ਸੀ, ਜਦ ਕਿ ਉਹ ਤਾਂ ਆਪਣੇ ਘਰ ਵੀ ਆ ਗਈ ਸੀ। ਮਾਂ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਤਾਂ ਉਹ ਇੱਕਦਮ ਗੁੱਸੇ ਵਿੱਚ ਆ ਗਏ, ਪਰ ਮਾਂ ਨੇ ਉਸ ਨੂੰ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ। ਦਾ ਭਰਾ ਘਰ ਪਹੁੰਚਿਆ ਤਾਂ ਉਸ ਨੇ ਸਭ ਤੋਂ ਪਹਿਲਾਂ ਆਪਣੀ ਪਤਨੀ ਨੂੰ ਆਪਣੇ ਕੋਲ ਬੁਲਾਇਆ ਅਤੇ ਉਸ ਨੂੰ ਸੋਹਣੀ ਦੇ ਬਾਰੇ ਪੁੱਛਿਆ ਤਾਂ ਉਹ ਕਹਿਣ ਲੱਗੀ, ਸੋਹਣੀ ਇੱਥੇ ਨਹੀਂ ਆਈ ਸੀ। ਜੋ ਸੋਹਣੀ ਦੇ ਭਰਾ ਨੇ ਥੋੜ੍ਹਾ ਗੁੱਸੇ ਨਾਲ ਝਿੜਕ ਕੇ ਦੁਬਾਰਾ ਆਪਣੀ ਪਤਨੀ ਨੂੰ ਸੱਚ ਪੁੱਛਿਆ ਤਾਂ ਉਹ ਕਹਿਣ ਲੱਗੀ, ਅਸੀਂ ਉਸ ਨੂੰ ਘਰ ਦੇ ਅੰਦਰ ਹੀ ਨਹੀਂ ਆਉਣ ਦਿੱਤਾ ਸੀ। ਉਹ ਆਪਣੀ ਪਤਨੀ ਤੋਂ ਬਹੁਤ ਨਾਰਾਜ਼ ਹੋਇਆ ਸੀ, ਪਰ ਹੁਣ ਕੀ ਫਾਇਦਾ ਸੀ? ਉਹ ਮਾਸੂਮ ਤਾਂ ਇਸ ਦੁਨੀਆ ਵਿੱਚੋਂ ਜਾ ਚੁੱਕੀ ਸੀ, ਉਹ ਵੀ ਬਦਕਾਰ ਦਾ ਨਾਂ ਪਾ ਕੇ। ਫਿਰ 5 ਸਾਲ ਦਾ ਸਮਾਂ ਇੱਦਾਂ ਹੀ ਗੁਜ਼ਰ ਗਿਆ ਅਤੇ ਹੁਣ ਮੇਰੀ ਭੈਣ ਸੁਮਨ ਵੀ ਜਵਾਨ ਹੋ ਗਈ ਸੀ ਅਤੇ ਇਹਨਾਂ 5 ਸਾਲਾਂ ਵਿੱਚ ਸੁਮਨ ਦਾ ਰਿਸ਼ਤਾ ਆਇਆ ਜੋ ਹਰ ਪਾਸਿਓਂ ਚੰਗਾ ਸੀ। ਮਾਂ ਨੇ ਝੱਟ ਹੀ ਹਾਂ ਕਰ ਦਿੱਤੀ ਅਤੇ ਫਿਰ ਰੋਜ਼ ਹੀ ਸ਼ੋਪਿੰਗ ਹੋਣ ਲੱਗ ਪਈ। ਸੁਮਨ ਦਾ ਸਾਰਾ ਦਾਜ ਇਕੱਠਾ ਹੋ ਚੁੱਕਿਆ ਸੀ। ਮੈਂ ਬਹੁਤ ਖੁਸ਼ ਸੀ ਅਤੇ ਹੁੰਦਾ ਵੀ ਕਿਉਂ ਨਾ, ਭੈਣ ਦਾ ਵਿਆਹ ਸੀ। ਅਤੇ ਜਿੱਥੋਂ ਤੱਕ ਸੋਹਣੀ ਦਾ ਕਿੱਸਾ ਸੀ, ਉਸ 'ਤੇ ਤਾਂ ਮੈਂ ਬਿਲਕੁਲ ਵੀ ਸ਼ਰਮਿੰਦਾ ਨਹੀਂ ਸੀ, ਕਿਉਂਕਿ ਮੈਂ ਤਾਂ ਸੋਹਣੀ ਵਰਗੀਆਂ ਕਈ ਲੜਕੀਆਂ ਨੂੰ ਉਜਾੜ ਚੁੱਕਿਆ ਸੀ। ਸਾਨੂੰ ਕੋਈ ਪਛਤਾਵਾ ਵੀ ਨਹੀਂ ਸੀ। ਕਦੀ ਕਦੀ ਮੈਂ ਸੋਚਦਾ ਕਿ ਲੋਕ ਕਹਿੰਦੇ ਹਨ ਕਿ ਜੋ ਦੂਸਰਿਆਂ ਦੇ ਨਾਲ ਬੁਰਾ ਕਰਦਾ ਹੈ, ਉਸ ਦੇ ਨਾਲ ਵੀ ਬੁਰਾ ਹੁੰਦਾ ਹੈ, ਪਰ ਮੇਰੇ ਨਾਲ ਇੱਦਾਂ ਦਾ ਕੁਝ ਵੀ ਨਹੀਂ ਹੋਇਆ ਸੀ। ਹੁਣ ਤਾਂ ਮੇਰੀ ਭੈਣ ਦਾ ਵਿਆਹ ਵੀ ਹੋ ਰਿਹਾ ਸੀ। ਇਹ ਸੋਚ ਕੇ ਹੀ ਮੈਂ ਸੁੱਖ ਦਾ ਸਾਹ ਲਿਆ ਸੀ, ਪਰ ਕਹਿੰਦੇ ਨੇ ਨਾ ਕਿ ਰੱਬ ਦੇ ਅੱਗੇ ਦੇਰ ਹੈ, ਹਨੇਰ ਨਹੀਂ। ਇਸ ਤਰ੍ਹਾਂ ਸੁਮਨ ਨੂੰ ਘਰ ਛੱਡ ਕੇ ਮਾਂ ਪਿਤਾ ਜੀ ਬਾਜ਼ਾਰ ਫਰਨੀਚਰ ਦੇਖਣ ਚਲੇ ਗਏ। ਮੈਂ ਸੁਮਨ ਦੇ ਕੋਲ ਆਇਆ ਤੇ ਉਸ ਨੂੰ ਕਿਹਾ, ਤੂੰ ਅੱਜ ਖਾਣਾ ਨਾ ਬਣਾਉਣਾ, ਮੈਂ ਹੋਟਲ ਤੋਂ ਲੈ ਕੇ ਆਉਂਦਾ ਹਾਂ। ਮੈਂ ਮੁਸਕਰਾਉਂਦਾ ਹੋਇਆ ਘਰੋਂ ਬਾਹਰ ਨਿਕਲ ਆਇਆ। ਹੋਟਲ ਸਾਡੇ ਘਰ ਤੋਂ ਥੋੜ੍ਹੀ ਦੂਰੀ 'ਤੇ ਸੀ।
ਇਸ ਕਰਕੇ ਖਾਣਾ ਪੈਕ ਕਰਵਾਉਂਦੇ ਹੋਏ ਮੈਨੂੰ ਕੁਝ ਦੇਰ ਹੋ ਗਈ। ਖੈਰ, ਮੈਂ ਖਾਣਾ ਲੈ ਕੇ ਵਾਪਸ ਆ ਗਿਆ ਤਾਂ ਮੈਂ ਆਪਣੇ ਘਰ ਦੇ ਬਾਹਰ ਲੋਕਾਂ ਦੀ ਭੀੜ ਦੇਖੀ, ਜਿਨ੍ਹਾਂ ਨੇ ਹੱਥਾਂ ਵਿੱਚ ਮੋਬਾਈਲ ਫੋਨ ਫੜ ਰੱਖੇ ਸੀ। ਮੈਂ ਭੀੜ ਨੂੰ ਚੀਰਦਾ ਹੋਇਆ ਅੰਦਰ ਦਾਖਲ ਹੋਇਆ ਤਾਂ ਹੈਰਾਨ ਰਹਿ ਗਿਆ। ਵਿਹੜੇ ਵਿੱਚ ਮੇਰੀ ਭੈਣ ਉਸੇ ਹਾਲਤ ਵਿੱਚ ਪਈ ਸੀ ਜਿੱਦਾਂ ਮੈਂ ਸੋਹਣੀ ਨੂੰ ਛੱਡ ਕੇ ਗਿਆ ਸੀ। ਮੈਂ ਹੱਕਾ ਬੱਕਾ ਰਹਿ ਗਿਆ ਅਤੇ ਲੋਕ ਉਸ ਦੀਆਂ ਤਸਵੀਰਾਂ ਖਿੱਚ ਰਹੇ ਸੀ। ਮੈਂ ਜਲਦੀ ਨਾਲ ਉਸ ਨੂੰ ਚੁੱਕ ਕੇ ਕਮਰੇ ਵਿੱਚ ਲੈ ਗਿਆ। ਮਾਂ ਪਿਤਾ ਜੀ ਵੀ ਆ ਗਏ, ਉਹ ਵੀ ਇਹ ਸਭ ਦੇਖ ਕੇ ਰੋਣ ਲੱਗ ਪਏ। ਮੈਨੂੰ ਸੋਹਣੀ ਦੀ ਯਾਦ ਆਉਣ ਲੱਗ ਪਈ ਸੀ ਜੋ ਮੈਨੂੰ ਭਰਾ ਕਹਿੰਦੀ ਸੀ, ਅਤੇ ਹਰ ਉਹ ਲੜਕੀ ਯਾਦ ਆਉਣ ਲੱਗ ਪਈ ਜੋ ਮੈਨੂੰ ਭੈਣ ਦਾ ਵਾਸਤਾ ਦਿੰਦੀ ਸੀ। ਅੱਜ ਮੈਨੂੰ ਪਤਾ ਲੱਗਾ ਜਦੋਂ ਆਪਣੀ ਭੈਣ ਦੇ ਨਾਲ ਇੱਦਾਂ ਹੁੰਦਾ ਹੈ ਤਾਂ ਕਿੱਦਾਂ ਦਾ ਲੱਗਦਾ ਹੈ। ਸੋ ਦੋਸਤੋ, ਜੇਕਰ ਅਸੀਂ ਕਿਸੇ ਦੀ ਧੀ ਭੈਣ ਨਾਲ ਬੁਰਾ ਕਰਾਂਗੇ ਤਾਂ ਪਰਮਾਤਮਾ ਉਸ ਦਾ ਜ਼ਰੂਰ ਇਨਸਾਫ ਕਰੇਗਾ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।